ਕੀ ਨਿਆਣਿਆਂ ਨੇ ਜੱਬ ਪਾਇਆ, ਸਾਰਾ ਦਿਨ ਛੁੱਟੀਆਂ ਕੀ ਹੋ ਗਈਆਂ ਤੇ ਤੁਸੀਂ ਇੱਥੇ ਬਹਿ ਕੇ ਮੋਬਾਈਲ ਵੇਖੀ ਜਾਓ।
ਉਹ ਤੇ ਮੈਂ ਹੁਣ ਕੀ ਕਰਾਂ, ਕੀ ਹੋ ਕੀ ਗਿਆ ਹੁਣ?
ਹੋਰ ਕੀ ਆ, ਜਦੋਂ ਛੁੱਟੀਆਂ ਇਹ ਨੇਰੀ ਲੈ ਆਂਦੀ ਘਰ, ਪਤਾ ਨਹੀਂ ਛੁੱਟੀਆਂ ਕਾਹਦੀਆਂ ਹੋ ਜਾਂਦੀਆਂ ਨੇ ਬੱਚਿਆਂ ਨੂੰ।
ਤੇ ਬੱਚਿਆਂ ਨੇ ਹੁਣ ਛੁੱਟੀਆਂ 'ਚ ਘਰੇ ਰਹਿਣਾ, ਹੁਣ ਕੀ ਕਰਨਾ? ਇਹਦਾ ਹੱਲ ਕੋਈ ਦੇਖੋ।
ਮੈਂ ਤਾਂ ਕਹਿੰਦੀ ਆ ਕਿਤੇ ਨਾ ਥੋੜੀ ਦੇਰ ਵਾਸਤੇ ਬਾਹਰ ਚਲ ਜਾਂਦੇ ਆ।
ਬਾਹਰ ਚੱਲ ਜੰਨੇ ਆ? ਬਾਹਰ ਯਾਰ ਜਾਵਾਂਗੇ ਤੇ 2-4 ਦਿਨ ਘੁੰਮ ਫਿਰ ਕੇ ਆ ਜਾਣਾ। ਕੰਮ ਤੇ ਫਿਰ ਉਹੀ ਰਹਿਣਾ ਮੁੜ ਕੇ, ਛੁੱਟੀਆਂ ਤੇ ਡੇਢ ਮਹੀਨੇ ਦੀਆਂ ਨਾ।
ਉਹ ਤੇ ਹੈ ਹੀ ਹੈ। ਆਪਾਂ ਫਿਰ ਏਦਾਂ ਕਰਦੇ ਆ, ਕਿਸੇ ਰਿਸ਼ਤੇਦਾਰ ਵਾਲੇ ਘਰ ਚਲ ਜਾਂਦੇ ਆ।
ਓਹੋ, ਰਿਸ਼ਤੇਦਾਰਾਂ ਦਾ ਵੀ ਯਾਰ ਪੰਗਾ ਹੀ ਹੋਣਾ। ਤੁਸੀਂ ਦੋ ਬੱਚੇ ਨਹੀਂ ਸੰਭਾਲ ਸਕਦੇ ਹੈਂ, ਅਸੀਂ ਸਾਰੇ ਰਿਸ਼ਤੇਦਾਰਾਂ ਕੋਲ ਜਾਵਾਂਗੇ, ਅਗਲੇ ਨੂੰ ਔਖਾ ਨਹੀਂ ਲੱਗੂ?
ਇਹ ਤੇ ਗੱਲ ਹੈਗੀ ਆ। ਤੇ ਨਾਲੇ ਫਿਰ ਪਤਾ ਲੱਗੇ ਕਿ ਉਹਨਾਂ ਨੇ ਰਿਸ਼ਤੇਦਾਰ ਨੇ ਬੱਚੇ ਸਾਡੇ ਵੱਲ ਭੇਜਤੇ, ਕੰਮ ਤੇ ਫਿਰ ਉੱਥੇ ਆ ਗਿਆ।
ਫਿਰ ਕੋਈ ਸਕੀਮ ਲਾਓ ਹੋਰ, ਵੰਡ ਵਰਤ ਕੇ ਚੱਲ ਜਾਓ। ਸਾਡੇ ਜਿਹੜੇ ਰਿਸ਼ਤੇਦਾਰ ਥੋੜੇ ਆ ਕਿਤੇ, ਜ਼ਰੂਰ ਇੱਕੋ ਦੇ ਘਰ ਜਾਣਾ ਕਿਸੇ ਦੇ?
ਮੈਂ ਏਦਾਂ ਸੋਚਦੀ ਪਈ ਆ ਕਿ ਏਦਾਂ ਕਰੀਏ, ਬੱਚਿਆਂ ਨੂੰ ਨਾਨਕੇ ਨਾ ਭੇਜ ਦਈਏ।
ਬਿਲਕੁਲ ਠੀਕ ਹੈ, ਕਿਉਂਕਿ ਬੱਚਿਆਂ ਨੂੰ ਨਾਨਕੇ ਜਾਣਾ ਬੜਾ ਪਸੰਦ ਹੈ।
ਹਾਂ।
ਤੇ ਨਾਲ ਆਪਣੇ ਹਮ ਉਮਰ ਬੱਚੇ ਹੁੰਦੇ ਆ, ਖੇਡਦੇ ਫਿਰਦੇ ਰਹਿੰਦੇ ਆ, ਹਨਾ? ਠੀਕ ਹੈ, ਆਹ ਗੱਲ ਠੀਕ ਆ।
ਹਾਂ।
ਤੇ ਫਿਰ ਐਂ ਕਰੋ, ਤੇ ਤੁਹਾਨੂੰ ਆਪਣੇ ਪੇਕੇ ਗਿਆ ਕਿੰਨਾ ਚਿਰ ਹੋ ਗਿਆ?
ਹਾਂ।
ਹੈਂ? ਤੁਸੀਂ ਆਪਣੇ ਪੇਕੇ ਚਲੇ ਜਾਓ।
ਚਲੋ ਠੀਕ ਆ।
ਹੈਂ? ਉੱਥੇ ਮੰਮੀ ਡੈਡੀ ਨੂੰ ਮਿਲ ਲਿਓ, ਨਾਲੇ ਭਰਾ ਭਰਜਾਈ ਨੂੰ ਮਿਲ ਲੈਣਾ। ਠੀਕ ਹੋਇਆ ਕਿ ਨਹੀਂ? ਵਧੀਆ।
ਹੋਰ।
ਹਾਂ।
ਪਰ ਫਿਰ ਤੁਸੀਂ ਕੀ ਕਰੋਗੇ?
ਮੈਂ ਕੀ ਕਰਾਂਗਾ? ਮੈਂ ਕਿਸੇ ਦੀ ਨੂੰਹ ਧੀ ਤੋਂ ਘੱਟ ਆ ਕੋਈ? ਮੇਰੇ ਇੰਨੇ ਰਿਸ਼ਤੇਦਾਰ ਹੈ, ਮੈਂ ਜਿੱਥੇ ਮਰਜ਼ੀ ਚੱਲ ਜਾਂ, ਮੇਰਾ ਇੱਜ਼ਤ ਮਾਨ ਸਤਿਕਾਰ ਹੀ ਹੈ ਸਾਰਾ। ਬਾਕੀ ਹੋਰਾਂ ਦੂਰ ਪਰ ਛੱਡੋ, ਮੈਂ ਆਪਣੇ ਸਹੁਰੇ ਚੱਲ ਜਾਊਂ।
ਚਲੋ ਠੀਕ ਆ ਫਿਰ, ਚਲੋ ਚੱਲੀਏ।
ਬਣ ਗਈ ਸਕੀਮ?
ਹਾਂ।
ਖਿੱਚੋ ਤਿਆਰੀ ਫਿਰ।
ਚਲੋ।